ਸਫ਼ਰ ਦੌਰਾਨ ਯਾਤਰੀਆਂ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਰੇਲਵੇ ਵੱਲੋਂ ਨਵੀਂ ਵਿਵਸਥਾ ਲਾਗੂ ਕੀਤੀ ਜਾਵੇਗੀ। ਹੁਣ ਚੰਡੀਗੜ੍ਹ ਅੰਬਾਲਾ ਰੇਲਵੇ ਸਟੇਸ਼ਨ ਤੋਂ ਚੱਲਣ ਵਾਲੀਆਂ ਲੰਬੀ ਦੂਰੀ ਦੀਆਂ ਰੇਲਾਂ 'ਚ ਅਨਰਿਜ਼ਰਵ ਕੋਚਾਂ ਦੀ ਗਿਣਤੀ ਵਧਾਈ ਜਾਵੇਗੀ। ਰੇਲਵੇ ਨੇ ਕਰੋਨਾ ਕਾਲ ਤੋਂ ਬਾਅਦ ਰੇਲਾਂ 'ਚ ਅਨਰਿਜ਼ਰਵਡ ਕੋਚਾਂ ਦੀ ਗਿਣਤੀ ਘਟਾ ਦਿੱਤੀ ਸੀ ਅਤੇ ਉਹਨਾਂ ਦੀ ਥਾਂ ਤੇ ਥਰਡ ਏਸੀ, ਥਰਡ ਇਕਨੋਮੀ ਅਤੇ ਸਲੀਪਰ ਕੋਚਾਂ ਦੀ ਗਿਣਤੀ ਵਧਾ ਦਿੱਤੀ ਸੀ, ਪਰ ਤਿਉਹਾਰੀ ਸੀਜ਼ਨ ਅਤੇ ਗਰਮੀਆਂ ਦੀਆਂ ਛੁੱਟੀਆਂ ਦੌਰਾਨ ਲਗਾਤਾਰ ਅਨਰਿਜ਼ਰਵਡ ਅਤੇ ਸਲੀਪਰ ਕੋਚਾਂ 'ਚ ਭੀੜ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਰੇਲਵੇ ਨੇ ਇਹ ਫੈਸਲਾ ਲਿਆ ਹੈ, ਜਿਸ ਤਹਿਤ ਰੇਲਵੇ ਵੱਲੋਂ ਪੱਚੀ ਸੌ ਤੋਂ ਵੱਧ ਅਨਰਿਜ਼ਰਵਡ ਕੋਚ ਤਿਆਰ ਕੀਤੇ ਜਾ ਰਹੇ ਨੇ। ਇਹ ਕੋਚ ਕਪੂਰਥਲਾ ਦੀ ਫੈਕਟਰੀ 'ਚ ਤਿਆਰ ਕੀਤੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਰੇਲਵੇ ਵੱਲੋਂ ਲੰਬੇ ਰੂਟ ਦੀਆਂ ਟ੍ਰੇਨਾਂ 'ਚ ਐਲ ਐਚ ਬੀ ਦੇ ਬਾਈ ਅਤੇ ਆਈ ਸੀ ਐਫ ਦੇ ਚੌਵੀ ਕੋਚ ਲਾਏ ਜਾਣਗੇ। ਇਹਨਾਂ 'ਚ ਸਾਰੀਆਂ ਸ਼੍ਰੇਣੀਆਂ ਦੇ ਕੋਚ ਲੱਗੇ ਹੁੰਦੇ ਨੇ। ਮਿਸਾਲ ਵਜੋਂ ਚੰਡੀਗੜ੍ਹ ਲਖਨਊ ਸੁਪਰਫਾਸਟ ਅਤੇ ਐਕਸਪ੍ਰੈਸ ਟ੍ਰੇਨਾਂ 'ਚ ਥਰਡ ਇਕਨੋਮੀ ਵਾਲੇ ਕੋਚਾਂ ਦੀ ਗਿਣਤੀ ਘੱਟ ਕਰਕੇ ਅਨਰਿਜ਼ਰਵਡ ਕੋਚ ਲਾਏ ਜਾਣਗੇ, ਤਾਂ ਜੋ ਲੋਕ ਘੱਟ ਕੀਮਤ ਤੇ ਅਨਰਿਜ਼ਰਵਡ ਕੋਚਾਂ 'ਚ ਸਫ਼ਰ ਕਰ ਸਕਣ। ਰੇਲਵੇ ਵੱਲੋਂ ਇਹਨਾਂ ਅਨਰਿਜ਼ਰਵਡ ਕੋਚਾਂ 'ਚ ਯਾਤਰੀਆਂ ਨੂੰ ਮੋਬਾਈਲ ਚਾਰਜਰ ਅਤੇ ਹੋਰ ਸਹੂਲਤਾਂ ਵੀ ਮੁਹੱਈਆ ਕਰਵਾਈਆਂ ਜਾਣਗੀਆਂ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਨ੍ਹਾਂ ਰੇਲਾਂ 'ਚ ਫਿਲਹਾਲ ਦੋ ਅਨਰਿਜ਼ਰਵ ਕੋਚ ਨੇ, ਉਹਨਾਂ ਦੀ ਗਿਣਤੀ ਵਧੇਗੀ। ਰੇਲਵੇ ਨੇ ਅਨਰਿਜ਼ਰਵ ਕੋਚਾਂ ਦੀ ਗਿਣਤੀ ਘਟਾ ਦਿੱਤੀ ਹੈ। ਇਸ ਕਾਰਨ ਸਫ਼ਰ ਦੌਰਾਨ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹੇ 'ਚ ਰੇਲਵੇ ਨੇ ਇਸ ਗੱਲ ਤੇ ਵਿਚਾਰ ਕੀਤਾ ਹੈ ਕਿ ਜਿਨ੍ਹਾਂ ਰੇਲਾਂ 'ਚ ਦੋ ਅਨਰਿਜ਼ਰਵ ਕੋਚ ਲੱਗੇ ਨੇ, ਉਹਨਾਂ 'ਚ ਚਾਰ ਅਤੇ ਜਿਨ੍ਹਾਂ 'ਚ ਇੱਕ ਵੀ ਨਹੀਂ ਹੈ, ਉਹਨਾਂ 'ਚ ਦੋ ਕੋਚ ਲਾਏ ਜਾਣਗੇ। ਰੇਲਵੇ ਨੇ ਕੋਵਿਡ ਉੱਨੀ ਦੌਰਾਨ ਦੋ ਹਜ਼ਾਰ ਵੀਹ ਇੱਕੀ 'ਚ ਸਾਰੀਆਂ ਰੇਲਾਂ ਤੋਂ ਅਨਰਿਜ਼ਰਵ ਕੋਚ ਹਟਾ ਦਿੱਤੇ ਸਨ। ਹਾਲਾਂਕਿ ਰੇਲਵੇ ਨੇ ਕੁਝ ਰੇਲਾਂ 'ਚ ਫਿਰ ਤੋਂ ਅਨਰਿਜ਼ਰਵ ਕੋਚ ਲਗਾਏ ਸਨ, ਪਰ ਉਹਨਾਂ ਦੀ ਗਿਣਤੀ ਘਟਾ ਦਿੱਤੀ ਸੀ। ਹੁਣ ਇਹਨਾਂ ਨੂੰ ਦੁਬਾਰਾ ਵਧਾਉਣ ਦਾ ਫੈਸਲਾ ਕੀਤਾ ਗਿਆ ਹੈ।